ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਨਹੀਂ ਹੋਣਗੀਆਂ। ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਜੋ ਕਿ ਦੋ ਹਜ਼ਾਰ ਸਤਾਈ ਚ ਹੋਣੀਆਂ ਸੀ, ਹੁਣ ਨਹੀਂ ਹੋਣਗੀਆਂ। ਆਖਿਰਕਾਰ ਇਹ ਗੱਲ ਮੈਂ ਤੁਹਾਨੂੰ ਕਿਉਂ ਕਹਿ ਰਿਹਾ, ਇਹਦੇ ਪਿਛਲਾ ਰਾਜ਼ ਕੀ ਹੈ? ਕੀ ਭਗਵੰਤ ਮਾਨ ਲਗਾਤਾਰ ਹੁਣ ਦੋ ਹਜ਼ਾਰ ਉਨੱਤੀ ਤੱਕ ਮੁੱਖ ਮੰਤਰੀ ਰਹਿਣਗੇ? ਇਹ ਹੁਣ ਸਵਾਲ ਖੜੇ ਹੋਏ ਆ। ਆਖਿਰਕਾਰ ਇਹ ਸਵਾਲ ਕਿਵੇਂ ਖੜੇ ਹੋਏ ਆ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਬਕਾਇਆ ਨੇ ਦੋ ਹਜ਼ਾਰ ਸਤਾਈ ਦੇ ਵਿੱਚ, ਪਰ ਨਵੀਆਂ ਸੂਚਨਾਵਾਂ ਤੇ ਕੇਂਦਰ ਸਰਕਾਰ ਦੇ ਨਵੇਂ ਫੈਸਲੇ ਨੇ ਇੱਕ ਸ਼ੰਕਾ ਪੈਦਾ ਕਰ ਦਿੱਤੀ ਹੈ ਕਿ ਪੰਜਾਬ ਦੇ ਵਿੱਚ ਹੀ ਨਹੀਂ, ਪੂਰੇ ਦੇਸ਼ ਦੇ ਵਿੱਚ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਪੈਂਡਿੰਗ ਨੇ, ਉਹ ਨਹੀਂ ਹੋਣਗੀਆਂ। ਲਗਾਤਾਰ ਕੇਂਦਰ ਸਰਕਾਰ ਇੱਕ ਰਾਸ਼ਟਰ ਇੱਕ ਚੋਣਾਂ ਦਾ ਜਿਹੜਾ ਰਾਗ ਅਲਾਪ ਰਹੀ ਹੈ, ਉਹਦੇ ਵੱਲੋਂ ਵੱਡਾ ਕਦਮ ਚੁੱਕਿਆ ਗਿਆ ਹੈ। ਕਦਮ ਕੀ ਹੈ, ਉਹ ਤੁਹਾਨੂੰ ਦੱਸਣਾ ਹੈ। ਦਰਅਸਲ ਕੇਂਦਰੀ ਕੈਬਨਿਟ ਦੇ ਵੱਲੋਂ, ਸੰਘੀ ਕੈਬਨਿਟ ਦੇ ਵੱਲੋਂ ਇੱਕ ਵੱਡਾ ਫੈਸਲਾ ਲਿਆ ਗਿਆ ਹੈ। ਸੰਘੀ ਮੰਤਰੀ ਮੰਡਲ ਨੇ ਇੱਕ ਰਾਸ਼ਟਰ ਇੱਕ ਚੋਣਾਂ ਦਾ ਜਿਹੜਾ ਮਸੌਦਾ ਹੈ, ਖਰੜਾ ਬਿੱਲ ਹੈ, ਉਹ ਕੈਬਨਿਟ 'ਚ ਮਨਜ਼ੂਰ ਕਰ ਲਿਆ ਹੈ। ਹੁਣ ਉਹਨੂੰ ਲੋਕ ਸਭਾ ਤੇ ਰਾਜ ਸਭਾ 'ਚ ਜਾਣਾ ਪੈਣਾ ਹੈ, ਪਰ ਕੈਬਨਿਟ 'ਚ ਮਨਜ਼ੂਰ ਹੋਣ ਤੋਂ ਬਾਅਦ ਕਾਫੀ ਚੀਜ਼ਾਂ ਨੇ ਜਿਹੜੀਆਂ ਉਹ ਕਲੀਅਰ ਹੋ ਜਾਂਦੀਆਂ ਨੇ ਕਿ ਸਰਕਾਰ ਕਿਸ ਪਾਸੇ ਵੱਲ ਨੂੰ ਜਾਣਾ ਚਾਹੁੰਦੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਕੇਂਦਰੀ ਕੈਬਨਿਟ, ਯੂਨੀਅਨ ਕੈਬਨਿਟ ਨੇ ਇੱਕ ਦੇਸ਼ ਇੱਕ ਚੋਣ ਦੀ ਰਣਨੀਤੀ ਤਹਿਤ ਲੋਕ ਸਭਾ, ਸੂਬਾਈ ਅਸੈਂਬਲੀਆਂ, ਪੰਚਾਇਤ ਅਤੇ ਨਗਰ ਨਿਗਮ ਦੀਆਂ ਚੋਣਾਂ ਇੱਕੋ ਪੜਾਅ 'ਚ ਕਰਵਾਉਣ ਸੰਬੰਧੀ ਸਾਬਕਾ ਰਾਸ਼ਟਰਪਤੀ ਰਾਮਨਾਥ ਕੋਵਿੰਦ ਦੀ ਅਗਵਾਈ ਵਾਲੀ ਉੱਚ ਪੱਧਰੀ ਕਮੇਟੀ ਵੱਲੋਂ ਕੀਤੀਆਂ ਗਈਆਂ ਸਿਫਾਰਸ਼ਾਂ ਨੂੰ ਮੰਨ ਲਿਆ, ਸਵੀਕਾਰ ਕਰ ਲਿਆ। ਸਰਕਾਰ ਨੇ ਕਿਹਾ ਕਿ ਅਸੀਂ ਪਾਰਟੀਆਂ ਇੱਕ ਦੇਸ਼ ਇੱਕ ਚੋਣ ਦੇ ਵਿਚਾਰ ਨਾਲ ਪਹਿਲਾਂ ਹੀ ਸਹਿਮਤ ਹਨ ਅਤੇ ਜਿਨ੍ਹਾਂ ਪਾਰਟੀਆਂ ਨੇ ਇਸ ਦਾ ਵਿਰੋਧ ਕੀਤਾ, ਉਹ ਦੇਸ਼ ਦੇ ਲੋਕਾਂ ਵੱਲੋਂ ਇਸ ਮੁੱਦੇ ਤੇ ਦਿੱਤੀ ਹਮਾਇਤ ਦੇ ਮੱਦੇਨਜ਼ਰ ਹੁਣ ਆਪਣਾ ਸਟੈਂਡ ਬਦਲਣ ਲਈ ਅੰਦਰੋਂ ਦਬਾਅ ਮਹਿਸੂਸ ਕਰਨਗੀਆਂ। ਉਂਝ ਇੱਕੋ ਵੇਲੇ ਚੋਣਾਂ ਸੰਬੰਧੀ ਕੋਵਿੰਦ ਕਮੇਟੀ ਦੀਆਂ ਸਿਫਾਰਸ਼ਾਂ ਨੂੰ ਅਮਲੀ ਰੂਪ ਵਿੱਚ ਲਾਗੂ ਕਰਨ ਲਈ ਸੰਵਿਧਾਨ ਅਤੇ ਹੋਰ ਵਿਧਾਨ ਸਭਾਵਾਂ ਵਿੱਚ ਅਠਾਰਾਂ ਸੋਧਾਂ ਕਰਨੀਆਂ ਹੋਣਗੀਆਂ। ਸੂਚਨਾ ਤੇ ਪ੍ਰਸਾਰਣ ਮੰਤਰੀ ਅਸ਼ਵਨੀ ਵੈਸ਼ਨਵ ਨੇ ਕਿਹਾ ਕਿ ਇੱਕ ਚੋਣਾਂ ਇੱਕ ਦੇਸ਼ ਜਿਹੜਾ ਹੈ, ਇੱਕ ਰਾਸ਼ਟਰ, ਇਸ ਵੱਲ ਅੱਗੇ ਕਦਮ ਵਧਾਇਆ ਜਾਣਾ। ਸਵਾਲ ਇਹ ਹੈ ਕਿ ਕੀ ਹੁਣ ਮੁੱਖ ਮੰਤਰੀ ਭਗਵੰਤ ਮਾਨ ਦੋ ਹਜ਼ਾਰ ਉਨੱਤੀ ਤੱਕ ਰਹਿਣਗੇ ਜਾਂ ਫਿਰ ਇਸ ਸਦਨ ਨੂੰ ਵੀ ਭੰਗ ਕਰ ਦਿੱਤਾ ਜਾਊਗਾ ਸਾਰੀਆਂ ਚੋਣਾਂ ਦੇ ਨਾਲ? ਇਹ ਕਿਵੇਂ ਸੰਭਵ ਹੋ ਸਕਦਾ ਇੱਕ ਸੰਘੀ ਢਾਂਚੇ ਦੇ ਅੰਦਰ? ਇੱਕ ਰਾਸ਼ਟਰ ਤਾਂ ਪਹਿਲੀ ਗੱਲ ਭਾਰਤ ਹੈ ਨਹੀਂ, ਭਾਰਤ ਇੱਕ ਦੇਸ਼ ਹੈ। ਇਹ ਦੇਸ਼ ਜਿਹੜਾ ਹੈ ਵੱਖ-ਵੱਖ ਸੂਬਿਆਂ ਦਾ ਸਮੂਹ ਹੈ, ਵੱਖ-ਵੱਖ ਸੂਬਿਆਂ ਦਾ ਸੰਘ ਹੈ। ਇਹ ਇੰਡੀਅਨ ਸਟੇਟ ਹੈ ਜਿਹੜੀ, ਇਹ ਸਟੇਟ ਆਫ ਯੂਨੀਅਨ ਹੈ, ਤੇ ਇਸ ਕਰਕੇ ਇਹ ਪਹਿਲੀ ਗੱਲ ਤਾਂ ਰਾਸ਼ਟਰ ਹੈ ਹੀ ਨਹੀਂ। ਦੂਜੀ ਗੱਲ ਇਹ ਹੈ ਕਿ ਦੇਸ਼ ਦੇ ਅੰਦਰ ਕੀ ਵਾਕਈ ਇੱਦਾਂ ਹੋ ਸਕਦਾ ਹੈ ਕਿ ਤੁਸੀਂ ਜੰਮੂ ਕਸ਼ਮੀਰ ਤੇ ਤਾਮਿਲਨਾਡੂ ਨੂੰ ਇੱਕ ਰੱਸੇ ਨਾਲ ਬੰਨ੍ਹ ਸਕਦੇ ਹੋ? ਕੀ ਤੁਸੀਂ ਇੰਫਾਲ, ਮਣੀਪੁਰ ਤੇ ਕੱਛ ਨੂੰ ਇੱਕ ਰੱਸੇ ਨਾਲ ਬੰਨ੍ਹ ਸਕਦੇ ਹੋ? ਗੁਜਰਾਤ ਨੂੰ ਇੱਕ ਰੱਸੇ ਨਾਲ ਬੰਨ੍ਹ ਸਕਦੇ ਹੋ? ਕੀ ਤੁਸੀਂ ਸਾਰੇ ਦੇਸ਼ ਦੇ ਵਿੱਚ ਇੱਕੋ ਵੇਲੇ ਪੰਚਾਇਤਾਂ ਦੀਆਂ, ਨਗਰ ਨਿਗਮਾਂ ਦੀਆਂ ਚੋਣਾਂ ਕਿਵੇਂ ਸੰਭਵ ਕਰਾ ਸਕਦੇ ਹੋ? ਇੱਕ ਬੰਦਾ ਕਿੰਨੀ ਥਾਵੇਂ ਵੋਟ ਪਾਏਗਾ ਇੱਕ ਇੱਕ ਦਿਨ ਦੇ ਵਿੱਚ?
ਤੁਸੀਂ ਅੰਦਾਜ਼ਾ ਲਾਓ ਕਿ ਜੇ ਪਿੰਡ 'ਚ ਵੋਟ ਪੈ ਰਹੀ ਹੈ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ, ਸਰਪੰਚੀ, ਐਮਐਲਏ, ਐਮਪੀ, ਪੰਜ ਥਾਵੇਂ ਵੋਟਾਂ ਕਿਵੇਂ ਪਾ ਸਕਦਾ? ਇਹ ਅਮਲੀ ਰੂਪ ਦੇ ਵਿੱਚ ਹੀ ਜਿਹੜਾ ਨਹੀਂ ਹੋ ਸਕਦਾ। ਭਾਰਤੀ ਜਨਤਾ ਪਾਰਟੀ ਇਸ ਸੰਘੀ ਦੇਸ਼ ਨੂੰ ਇੱਕ ਰਾਸ਼ਟਰ ਬਣਾਉਣ ਦੇ, ਜਿਹੜਾ ਹਿੰਦੂ ਰਾਸ਼ਟਰ ਬਣਾਉਣ ਤੇ ਤੁਲੀ ਹੋਈ ਹੈ, ਇਹ ਉਹਦੇ ਇੱਕ ਕਦਮ ਵਿੱਚੋਂ ਇੱਕ ਹੈ। ਹੁਣ ਪੰਜਾਬ ਸਰਕਾਰ ਜਾਂ ਬਾਕੀ ਸੂਬਾਈ ਅਸੈਂਬਲੀਆਂ ਤੇ ਕੀ ਸਟੈਂਡ ਲੈਂਦੀਆਂ ਨੇ, ਇੱਕ ਹੁਣ ਮਹੱਤਵਪੂਰਨ ਗੱਲ ਹੈ। ਕੀ ਇਹ ਪਾਰਟੀਆਂ, ਵਿਰੋਧੀ ਪਾਰਟੀਆਂ ਗੋਡੇ ਟੇਕ ਦਿੰਦੀਆਂ ਨੇ, ਜਾਂ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਵੱਡਾ ਸਵਾਲ ਉੱਠਦਾ। ਸ਼੍ਰੋਮਣੀ ਅਕਾਲੀ ਦਲ ਚੀਕਾਂ ਮਾਰ-ਮਾਰ ਕੇ ਸੰਘੀ ਢਾਂਚਾ, ਫੈਡਰਲ ਸਟਰਕਚਰ, ਫਲਾਨਾ ਧਮਕਾਨਾ, ਸੂਬਿਆਂ ਦੇ ਹੱਕ ਕਰਦੀ ਰਹਿੰਦੀ ਹੈ ਤੇ ਇਸ ਮਾਮਲੇ 'ਚ ਉਹਨੇ ਗੋਡੇ ਟੇਕ ਤੇ ਮੋਦੀ ਦੇ ਅੱਗੇ। ਹੁਣ ਇਹ ਸਾਰਾ ਸਵਾਲ ਨੇ, ਇਹ ਸਾਰੇ ਸਵਾਲਾਂ ਦੇ ਜਵਾਬ ਮੰਗੇ ਜਾਣਗੇ ਸੁਖਬੀਰ ਬਾਦਲ ਤੋਂ ਵੀ, ਤੇ ਉਮੀਦ ਕੀਤੀ ਜਾਵੇਗੀ ਕਿ ਭਗਵੰਤ ਮਾਨ ਇਸ ਤੇ ਕੀ ਸਟੈਂਡ ਲੈਂਦੇ ਆ, ਇਸ ਤੋਂ ਵੀ ਚੀਜ਼ਾਂ ਸਪਸ਼ਟ ਹੋ ਜਾਣਗੀਆਂ। ਸੰਘੀ ਢਾਂਚੇ ਤੇ ਇਹ ਇੱਕ ਵੱਡਾ ਹਮਲਾ ਹੋ ਸਕਦਾ ਹੈ।